ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ, ਕੀ ਮੁਲਾਜ਼ਮਾਂ ਬਾਰੇ ਤੁਸੀਂ ਜਾਣਕਾਰੀ?
ਮੈਂ ਮੁਲਾਜ਼ਮਾਂ ਬਾਰੇ ਕੁਝ ਕੁਐਸਚਨ ਤੁਹਾਡੇ ਤੋਂ ਪੁੱਛਦੀ ਹਾਂ, ਮੈਨੂੰ ਉਹਨਾਂ ਬਾਰੇ ਜਾਣਕਾਰੀ ਦਿਓ।
ਹਾਂਜੀ।
2016 ਤੋਂ ਪੇ ਕਮਿਸ਼ਨ ਦਾ ਏਰੀਅਰ ਮੁਲਾਜ਼ਮ ਨੂੰ ਕਦੋਂ ਤੱਕ ਮਿਲਣ ਦੀ ਆਸ ਹੈ? ਇਸ ਬਾਰੇ ਪੰਜਾਬ ਸਰਕਾਰ ਦਾ ਕੀ ਫੈਸਲਾ ਹੈ?
2016 ਤੋਂ ਪੇ ਕਮਿਸ਼ਨ ਏਰੀਅਰ ਸੰਬੰਧੀ ਜੋ ਮਾਨ ਸਰਕਾਰ ਨੇ ਮੰਤਰੀ ਮੰਡਲ ਦੇ ਵਿੱਚ ਫੈਸਲਾ ਕੀਤਾ ਸੀਗਾ, 85 ਸਾਲ ਤੋਂ ਉੱਪਰ ਵਾਲਿਆਂ ਨੂੰ ਦੋ ਕਿਸ਼ਤਾਂ 'ਚ ਜੋ ਏਰੀਅਰ ਮਿਲ ਚੁੱਕਿਆ ਹੈ, ਕਿਸੇ ਨੂੰ 12 ਕਿਸ਼ਤਾਂ ਵਿੱਚ, ਕਿਸੇ ਨੂੰ 36 ਕਿਸ਼ਤਾਂ ਵਿੱਚ, ਕਿਸੇ ਨੂੰ 42 ਕਿਸ਼ਤਾਂ ਵਿੱਚ। ਪਰ ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਦਾ ਰਿਟਾਇਰਮੈਂਟ ਹੋਇਆ, ਜਿਨ੍ਹਾਂ ਦੀ ਉਮਰ 75 ਸਾਲ ਤੋਂ ਘੱਟ ਆ ਜਾਂ ਰੈਗੂਲਰ ਮੁਲਾਜ਼ਮ ਕੰਮ ਕਰਦੇ। ਹਾਲਾਂਕਿ ਰੈਗੂਲਰ ਮੁਲਾਜ਼ਮ ਬਾਰੇ ਇਹ ਵੀ ਕਹਿ ਦਿੱਤਾ ਵੀ ਤੁਹਾਨੂੰ ਅਪ੍ਰੈਲ 2026 ਤੋਂ ਜੋ ਏਰੀਅਰ ਸ਼ੁਰੂ ਕੀਤਾ ਜਾਊਗਾ। ਅਸੀਂ ਮੰਗ ਕਰਦੇ ਹਾਂ ਵੀ ਰਿਟਾਇਰਮੈਂਟ ਹੋਏ ਮੁਲਾਜ਼ਮਾਂ, ਚਾਹੇ ਜਿਨ੍ਹਾਂ ਦੀ ਉਮਰ 75 ਸਾਲ ਤੋਂ ਘੱਟ ਆ ਜਾਂ ਰੈਗੂਲਰ ਮੁਲਾਜ਼ਮਾਂ, ਉਹਨਾਂ ਦਾ ਜੋ ਲਗਭਗ 14,000 ਕਰੋੜ ਰੁਪਏ ਏਰੀਅਰ ਬਣਦਾ ਹੈ। 5.5 ਸਾਲ ਦਾ ਏਰੀਅਰ ਬਹੁਤ ਸਮਾਂ ਹੁੰਦਾ, ਬਹੁਤ ਸਮਾਂ ਹੋ ਗਿਆ ਉਡੀਕਦਿਆਂ ਨੂੰ ਵੀ, ਕਿਉਂਕਿ 7/2021 ਤੋਂ ਲਾਗੂ ਕੀਤਾ ਗਿਆ ਸੀਗਾ, ਪਰ ਅਜੇ ਤੱਕ ਦਿੱਤਾ ਨਹੀਂ ਗਿਆ। ਅਸੀਂ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਏਰੀਅਰ ਆ, ਜੋ ਪੇ ਕਮਿਸ਼ਨ ਦਾ ਏਰੀਅਰ, ਛੇਵੇਂ ਪੇ ਕਮਿਸ਼ਨ ਦਾ ਏਰੀਅਰ ਆ, ਉਹ ਜਲਦੀ ਦਿੱਤਾ ਜਾਵੇ। ਹਾਂਜੀ ਮੈਡਮ।
ਮਿਡ ਡੇ ਮੀਲ ਵਰਕਰ ਤੇ ਆਂਗਣਵਾੜੀ ਵਰਕਰਾਂ ਦੇ ਮਾਣ ਭੱਤੇ ਵਿੱਚ ਕਿੰਨਾ ਵਾਧਾ ਹੋ ਸਕਦਾ ਹੈ, ਕਦੋਂ ਹੋ ਸਕਦਾ ਹੈ?
ਮਿਡ ਡੇ ਮੀਲ ਵਰਕਰ ਆ, ਜੋ ਆਂਗਣਵਾੜੀ ਵਰਕਰ ਆ, ਹਾਲਾਂਕਿ ਸੰਘਰਸ਼ ਲਗਾਤਾਰ ਜਾਰੀ ਆ, ਪਰ ਮਾਨ ਸਰਕਾਰ ਆਉਣ ਵਾਲੇ ਸਮੇਂ ਵਿੱਚ ਮਿਡ ਡੇ ਮੀਲ ਵਰਕਰ ਆ, ਆਸ਼ਾ ਵਰਕਰ ਆ, ਆਂਗਣਵਾੜੀ ਵਰਕਰ ਦੇ ਮਾਣ ਭੱਤੇ ਵਿੱਚ ਵਾਧਾ ਕਰ ਸਕਦੀ ਹੈ। ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਬਾਰੇ ਜਾਣਕਾਰੀ ਦਿਓ ਕਿ ਸਰਕਾਰ ਉਹਨਾਂ ਨੂੰ ਕਦੋਂ ਤੱਕ ਪੱਕਾ ਕਰ ਸਕਦੀ ਹੈ, ਕਿਉਂਕਿ ਜਿਹੜੇ ਇਹ ਮੁਲਾਜ਼ਮ ਹੈ ਇਹਨਾਂ ਨੂੰ ਮਾਨ ਸਰਕਾਰ ਤੋਂ ਬਹੁਤ ਜ਼ਿਆਦਾ ਆਸ ਹੈ ਕਿ ਸਾਨੂੰ ਮਾਨ ਸਰਕਾਰ ਪੱਕਾ ਕਰ ਸਕਦੀ ਹੈ। ਇਹਦੇ ਬਾਰੇ ਮੈਨੂੰ ਡਿਟੇਲ 'ਚ ਦੱਸੋ।
ਮਾਨ ਸਰਕਾਰ ਵੱਲੋਂ ਜੋ ਸਕੂਲਾਂ ਵਿੱਚ ਟੀਚਰ ਕੰਮ ਕਰਦੇ ਸੀਗੇ, ਪੱਕੇ ਕੀਤੇ ਗਏ ਆ, ਤਨਖਾਹਾਂ ਵਿੱਚ ਤਿੱਗਣਾ ਵਾਧਾ ਵੀ ਕੀਤਾ ਗਿਆ ਸੀ। ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ। ਪਰ ਜਿਸ ਤਰ੍ਹਾਂ ਹੋਰ ਮਹਿਕਮਿਆਂ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ, ਜਿਵੇਂ CHV ਮੁਲਾਜ਼ਮ ਹੈ ਪਾਵਰਕੌਮ ਦੇ ਵਿੱਚ, ਟਰਾਂਸਕੋ ਦੇ ਵਿੱਚ ਜਾਂ ਰੋਪੜ ਥਰਮਲ ਪਲਾਂਟ ਦੇ ਵਿੱਚ, ਨਾਲੇ ਲਹਿਰਾ ਥਰਮਲ ਪਲਾਂਟ ਦੇ ਵਿੱਚ ਕੱਚੇ ਕਾਮੇ ਕੰਮ ਕਰਦੇ ਆ, 20-20 ਸਾਲਾਂ ਦਾ ਸਮਾਂ ਬਹੁਤ ਹੁੰਦਾ ਜੀ। ਜਿਹੜੇ ਮੁਲਾਜ਼ਮ ਜ਼ਮੀਨ ਬੇਸ ਤੇ ਲੱਗੇ ਸੀਗੇ, ਰਿਟਾਇਰਮੈਂਟ ਹੋ ਚੁੱਕੇ ਆ, ਉਹਨਾਂ ਨੂੰ ਤਾਂ ਪੈਨਸ਼ਨ 45,000, ਕਿਸੇ ਨੂੰ 50,000 ਲੱਗ ਗਈ ਆ। ਪਰ ਇੱਕ ਕਾਮੇ 98 ਤੋਂ ਲੈ ਕੇ ਕੰਮ ਕਰਦੇ ਆ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ, 20 ਸਾਲ ਉੱਪਰ ਸਮਾਂ ਹੋ ਚੁੱਕਿਆ, ਇਹ ਰਿਟਾਇਰ ਵੀ ਹੋ ਚੁੱਕੇ ਆ, ਪਰ ਠੇਕੇਦਾਰ ਵਾਲੇ ਮੁਲਾਜ਼ਮ ਨਾ ਤਾਂ ਕੋਈ ਪੈਨਸ਼ਨ ਮਿਲੀ ਆ, 12,000 ਰੁਪਏ ਤਨਖਾਹ ਤੇ ਮਿਲਦੀ ਸੀ, ਉਹ ਵੀ ਬੰਦ ਹੋ ਗਈ ਆ। ਹੁਣ ਅਸੀਂ ਮਾਨ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ, ਰੋਪੜ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਠੇਕੇਦਾਰਾਂ ਕੋਲ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ। ਹਾਂਜੀ ਮੈਡਮ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ DA ਵਿੱਚ ਕਿੰਨਾ ਵਾਧਾ ਹੋਣਾ ਜ਼ਰੂਰੀ ਹੈ, ਕਦੋਂ ਇਹ ਵਾਧਾ ਪੰਜਾਬ ਸਰਕਾਰ ਕਦੋਂ ਤੱਕ ਕਰ ਸਕਦੀ ਹੈ?
ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਲਗਾਤਾਰ ਵੀ 13% ਵਾਧਾ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਡੀਸੀ ਹਾਊਸ ਦੇ ਕਰਮਚਾਰੀ ਉਹਨਾਂ ਨਾਲ ਮੀਟਿੰਗ ਕੀਤੀ ਸੀਗੀ ਤੇ ਉਹਦੇ ਵਿੱਚ ਉਹਨਾਂ ਨੇ 4% ਵਾਧਾ ਕੀਤਾ ਸੀ, ਭਾਵ 38% ਵਧਾ ਕੇ 42% DA ਕੀਤਾ ਗਿਆ ਸੀ, 4% ਵਾਧਾ। ਪਰ ਏਰੀਅਰ ਵਾਸਤੇ ਮਾਨ ਸਰਕਾਰ ਚੁੱਪ ਆ। ਉਸ ਤੋਂ ਬਾਅਦ ਮੀਟਿੰਗਾਂ ਹੋਈਆਂ। ਹੁਣ ਇਹੀ ਮੰਗ ਕਰਦੇ ਆ ਪੰਜਾਬ ਦੇ ਮੁਲਾਜ਼ਮ ਵੀ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ DA ਜਾਂ ਚੰਡੀਗੜ੍ਹ ਦੇ ਮੁਲਾਜ਼ਮਾਂ ਦਾ DA 55% ਆ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ DA ਦੇ ਵਿੱਚ ਵੀ 13% ਵਾਧਾ ਕੀਤਾ ਜਾਵੇ, ਜੋ ਬਣਦਾ ਏਰੀਅਰ ਆ ਉਹ ਵੀ ਦਿੱਤਾ ਜਾਵੇ। ਇੱਕ ਅਸੀਂ ਹੋਰ ਮੰਗ ਕਰਦੇ ਹਾਂ ਵੀ 15 ਇੱਕ 15 ਨੋਟਿਸ ਰੱਦ ਕਰਕੇ ਜੋ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮ ਆ, ਉਹਨਾਂ ਦੀਆਂ ਤਨਖਾਹਾਂ ਫਿਕਸ ਕੀਤੀਆਂ ਜਾਣ। ਇਸ ਤਰ੍ਹਾਂ ਹੀ 2022 ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਮਾਨ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਕੀਤਾ ਗਿਆ ਸੀਗਾ, ਪਰ ਉਸ ਤੋਂ ਬਾਅਦ ਪੁਰਾਣੀ ਪੈਨਸ਼ਨ ਅਜੇ ਤੱਕ ਬਹਾਲ ਨਹੀਂ ਹੋਈ, ਜਿਸ ਨੂੰ ਲੈ ਕੇ ਆਉਣ ਵਾਲੀ 12 ਜੂਨ ਨੂੰ ਜੋ ਪੁਰਾਣੀ ਪੈਨਸ਼ਨ ਬਹਾਲੀ ਵਾਲੇ ਮੁਲਾਜ਼ਮ ਆ, ਉਹ ਲੁਧਿਆਣਾ ਵਿੱਚ ਰੈਲੀ ਕਰਨਗੇ। ਹਾਂਜੀ ਮੈਡਮ ਜੀ।
17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਲਈ ਕਿਹੜੇ ਪੇ ਕਮਿਸ਼ਨ ਲਾਗੂ ਹੋਣੇ ਜ਼ਰੂਰੀ ਹੈ?
17/7/2020 ਤੋਂ ਭਰਤੀ ਹੋਏ ਮੁਲਾਜ਼ਮ ਲਈ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ ਜ਼ਰੂਰੀ ਆ। ਬਹੁਤ ਵੱਡਾ ਫਰਕ ਹੈ ਜੀ, ਜਿਹਨੂੰ ਸੱਤਵਾਂ ਪੇ ਕਮਿਸ਼ਨ ਆ ਘੱਟੋ ਘੱਟ 10 10 12 12 ਹਜ਼ਾਰ ਦਾ ਤਨਖਾਹ ਦਾ ਫਰਕ ਪੈਂਦਾ। ਪਰ ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਆ ਵੀ ਸਾਨੂੰ ਛੇਵਾਂ ਪੇ ਕਮਿਸ਼ਨ, ਜੋ ਪੰਜਾਬ ਦੇ ਮੁਲਾਜ਼ਮਾਂ ਪੇ ਕਮਿਸ਼ਨ, ਛੇਵਾਂ ਪੇ ਕਮਿਸ਼ਨ ਉਹ ਲਾਗੂ ਕੀਤਾ ਜਾਵੇ ਤੇ ਸੱਤਵਾਂ ਪੇ ਕਮਿਸ਼ਨ ਨੂੰ ਬਿਲਕੁਲ ਰੱਦ ਕਰਦੇ ਹਾਂ। ਅਸੀਂ ਇਹ ਕਹਿੰਦੇ ਹਾਂ ਵੀ ਇਹ ਦੁਬਾਰਾ ਫੇਰ ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ 17/7/2020 ਤੋਂ ਜੋ ਭਰਤੀ ਹੋਏ ਆ, ਉਹਨਾਂ ਉੱਪਰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਹਾਂਜੀ ਮੈਡਮ ਜੀ।
ਰਿਟਾਇਰ ਹੋਏ ਮੁਲਾਜ਼ਮ ਕਿਸ ਫੈਕਟਰ ਦੀ ਮੰਗ ਕਰਦੇ ਆ ਤੇ ਸਰਕਾਰ ਉਹਨਾਂ ਦੀ ਮੰਗ ਨੂੰ ਕਦੋਂ ਤੱਕ ਪੂਰਾ ਕਰੂਗੀ, ਕਦੋਂ ਤੱਕ ਉਹਨਾਂ ਦੀਆਂ ਮੰਗਾਂ ਨੂੰ ਲਾਗੂ ਕਰੂਗੀ?
ਰਿਟਾਇਰਮੈਂਟ ਹੋਏ ਮੁਲਾਜ਼ਮ ਮੰਗ ਕਰਦੇ ਆ ਵੀ ਜੋ ਸਾਨੂੰ DA ਆ, ਉਹ 13% ਵੱਧ ਕੀਤਾ ਜਾਵੇ। ਮੰਗ ਕੀ ਕੀ ਸੀ, ਕੀ ਸੀ, ਮੈਂ ਭੁੱਲ ਗਿਆ।
ਮੁਲਾਜ਼ਮ
ਮੁਲਾਜ਼ਮ ਮੰਗ ਕਰਦੇ ਆ ਵੀ ਸਾਨੂੰ ਫੈਕਟਰ 2.59 ਦਿੱਤਾ ਜਾਵੇ ਤੇ ਜੋ 2.59 ਫੈਕਟਰ ਲਾਗੂ ਕੀਤਾ, ਹਾਲਾਂਕਿ ਪੰਜਾਬ ਸਰਕਾਰ ਮੰਨੀ ਸੀ, ਪਰ ਇਹ ਤਾਂ ਲਾਗੂ ਨਹੀਂ ਕੀਤਾ ਗਿਆ। ਉਹਨੂੰ ਇਹ ਮੰਗ ਕਰਦੇ ਆ ਵੀ 2.59 ਫੈਕਟਰ ਨਾਲ ਸਾਨੂੰ ਏਰੀਅਰ ਦਿੱਤਾ ਜਾਵੇ। ਹਾਂਜੀ।
ਧੰਨਵਾਦ ਵੀਰ ਜੀ ਇੰਨੀ ਜਾਣਕਾਰੀ ਦੇਣ ਲਈ।
Welcome madam ਜੀ।